ਜਦੋਂ ਤੁਸੀਂ ਕੈਨੇਡਾ ਰਹੇ, ਫਿਰ ਕੈਨੇਡਾ ਕਾਫੀ ਟਾਈਮ ਰਹੇ ਤੁਸੀਂ ਨਾ?
ਜੀ, ਕੈਨੇਡਾ ਮੈਂ ਰਿਹਾ, ਦੋ ਹਜ਼ਾਰ ਨੌਂ ਚ ਮੈਂ ਚਲਾ ਗਿਆ ਸਿਡਨੀ ਆਸਟ੍ਰੇਲੀਆ ਤੋਂ। ਤੇ ਮੈਂ ਦੋ ਹਜ਼ਾਰ ਇੱਕੀ ਚ ਮਾਰਚ ਦੇ ਵਿੱਚ ਇੱਥੇ ਆਇਆ।
ਠੀਕ ਹੈ ਜੀ। ਉਦੋਂ ਫਿਰ ਤੁਹਾਡਾ ਸੰਪਰਕ ਕਿੱਧਰੋਂ ਟੁੱਟ ਗਿਆ? ਜਿੱਦਾਂ
ਪਹਿਲੇ ਚਾਰ ਪੰਜ ਸਾਲ ਤਾਂ ਟੁੱਟਿਆ ਰਿਹਾ। ਦੋ ਹਜ਼ਾਰ ਚੌਦਾਂ ਮੇਰੀ ਪੀਆਰ ਜਨਵਰੀ ਦੋ ਹਜ਼ਾਰ ਚੌਦਾਂ ਚ ਹੋਈ ਹੈ।
ਚੌਦਾਂ ਦੇ ਵਿੱਚ ਹੋਈ।
ਉਦੋਂ ਤੱਕ ਮੈਂ ਆਪਣੇ ਪੀਆਰ ਲੈਣ ਦੇ ਲਈ ਬੜਾ ਮੈਨੂੰ ਉੱਥੇ ਸਟਰਗਲ ਕਰਨੀ ਪਈ। ਰੈਸਟੋਰੈਂਟ 'ਚ ਮੈਂ ਜੌਬ ਕਰਦਾ ਸੀ, ਵਰਕ ਪਰਮਿਟ ਕਦੇ ਐਕਸਟੈਂਡ ਕਰਾਉਣਾ ਪਿਆ, ਕਦੇ ਪੀਆਰ ਅਪਲਾਈ। ਉਹ ਚਾਰ ਸਾਲ ਦਾ ਮੇਰੇ ਸਾਢੇ ਚਾਰ ਸਾਲ ਕਹਿ ਲਓ ਵੀ ਬੜੇ ਔਖੇ ਲੰਘੇ ਤੇ ਮੈਨੂੰ ਕੋਈ ਇੰਨਾ ਬੜਾ ਸਮਾਂ ਹੀ ਨਹੀਂ ਮਿਲਿਆ ਹੋਰ ਕੁਝ ਸੋਚਣ ਦਾ, ਕਰਨੇ ਦਾ।
ਠੀਕ ਹੈ ਜੀ। ਜਿ- ਜਿੱਦਾਂ ਤੁਹਾਡੇ ਹੋਰ ਮੈਂਬਰ ਸਾਥੀ ਹੁੰਦੇ ਸੀਗੇ ਉਸ ਟਾਈਮ, ਤੁਹਾਡੀ ਏਜ ਦੇ ਹੋਣਗੇ, ਉਹਨਾਂ ਨਾਲ ਤੁਹਾਡਾ ਕੰਟੈਕਟ ਨਹੀਂ ਹੁੰਦਾ ਸੀਗਾ ਇਦਾਂ ਵੀ?
ਹਾਂਜੀ, ਹਾਂ, ਇੱਕ ਤਾਂ ਮੈਂ ਤੁਹਾਨੂੰ ਦੇਖਿਆ ਨਾ, ਦੱਸਿਆ ਨਾ ਵੀ ਉਦੋਂ ਸੋਸ਼ਲ ਮੀਡੀਆ ਹਾਲੇ ਇੰਨਾ ਨਹੀਂ ਸੀਗਾ, ਇਸ ਕਰਕੇ ਉਦੋਂ ਸੰਪਰਕ ਵਿੱਚ ਰਹਿਣਾ, ਇੰਨਾ ਸੰਪਰਕ ਕਰਨ ਦਾ ਸਾਧਨ ਵੀ ਘੱਟ ਸੀ।
ਨਹੀਂ ਸੀਗਾ, ਨਹੀਂ ਸੀਗਾ। ਹਾਂ, ਸੰਪਰਕ ਨਹੀਂ ਹੋਣਾ, ਸਾਧਨ ਵੀ ਘੱਟ ਸੀਗਾ।
ਤੇ ਦੂਸਰਾ ਮੈਂ ਇੰਨਾ ਜ਼ਿਆਦਾ ਪਹਿਲੇ ਚਾਰ ਸਾਢੇ ਚਾਰ ਸਾਲ ਇੰਨਾ ਮੈਨੂੰ ਜ਼ਿਆਦਾ ਸਟਰਗਲ ਕਰਨੀ ਪਈ ਕੈਨੇਡਾ 'ਚ ਆਪਣੀ ਪੀਆਰ ਲੈਣ ਵਾਸਤੇ ਕਿ ਮੈਨੂੰ ਸਮਾਂ ਹੀ ਨਹੀਂ ਮਿਲਿਆ ਕਿਸੇ ਹੋਰ ਗੱਲ ਬਾਰੇ ਸੋਚਣ ਦਾ, ਕਰਨ ਦਾ, ਤੇ ਮੈਂ ਕੋਈ ਬਾਹਲੇ ਸੰਪਰਕ 'ਚ ਰਹਿ ਨਹੀਂ ਸਕਿਆ। ਪਰ ਜਦੋਂ ਮੇਰੀ ਪੀਆਰ ਹੋ ਗਈ ਆ ਜਨਵਰੀ 'ਚ, ਫਿਰ ਮੈਂ ਉਹ ਜੌਬ ਛੱਡ ਦਿੱਤੀ ਰੈਸਟੋਰੈਂਟ ਦੀ।
ਜੀ ਜੀ।
ਮੈਂ ਉਹ ਐਡਮਿੰਟਨ ਦੇ ਲਾਗੇ ਹੀ ਇੱਕ ਕਸਬਾ ਸੀ, ਛੋਟਾ ਜਿਹਾ ਪਿੰਡ, ਉੱਥੇ ਮੈਂ ਜੌਬ ਕਰਦਾ ਸੀ। ਮੈਂ ਐਡਮਿੰਟਨ ਚਲਾ ਗਿਆ, ਜੌਬ ਹੋਰ ਕਰ ਲਈ। ਫਿਰ ਥੋੜਾ ਮੈਂ ਮੈਂਟਲੀ ਵੀ ਰਿਲੈਕਸ ਹੋਇਆ ਤੇ ਜੌਬ ਵੱਲੋਂ ਵੀ ਥੋੜਾ ਜਿਹਾ ਰਿਲੈਕਸ ਹੋਇਆ।
ਜੀ ਜੀ।
ਫਿਰ ਮੈਨੂੰ ਲੱਗਿਆ ਕਿ ਯਾਰ ਉਦੋਂ ਜਦੋਂ ਆਪਾਂ ਕਲਕੱਤੇ ਰਹਿੰਦੇ ਸੀ, ਇੰਡੀਆ ਰਹਿੰਦੇ ਸੀ, ਵੀ ਇੰਨਾ ਆਪਾਂ ਸਮਾਜ ਨਾਲ ਵੀ ਜੁੜੇ ਹੋਏ ਸੀ, ਮਿਸ਼ਨ ਨਾਲ ਵੀ ਜੁੜੇ ਹੋਏ ਸੀ, ਵੀ ਫਿਰ ਤੋਂ ਸਾਨੂੰ ਮੈਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਜੁੜਨ ਦੀ।
ਜੀ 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 ਜੀ।
ਫਿਰ ਮੈਂ ਇੱਦਾਂ ਮੇਰਾ ਕੋਈ ਬੜਾ ਆਪਣੇ ਲੋਕਾਂ ਨਾਲ ਐਡਮਿੰਟਨ ਸੰਪਰਕ ਵੀ ਨਹੀਂ ਸੀ ਬਣ ਸਕਿਆ, ਤੇ ਫਿਰ ਮੈਂ ਹੌਲੀ ਹੌਲੀ ਇੱਦਾਂ ਪਤਾ ਕਰਨਾ ਸ਼ੁਰੂ ਕੀਤਾ।